ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਤੂਰ। I hope ਤੁਸੀਂ ਠੀਕ ਹੀ ਹੋਵੋਗੇ। ਤੇ ਅੱਜ ਅਸੀਂ ਪਹੁੰਚੇ ਜੀ ਸ੍ਰੀ ਫਤਿਹਗੜ੍ਹ ਸਾਹਿਬ ਤੇ ਧੰਨ ਧੰਨ ਬਾਬਾ ਜ਼ੋਰਾਵਰ ਜੀ ਦਾ ਅੱਜ ਪ੍ਰਕਾਸ਼ ਪੁਰਬ ਆ, ਜਨਮ ਦਿਹਾੜਾ ਜਿਹਨੂੰ ਕਹਿ ਦਿੰਦੇ ਆਪਾਂ। ਤੇ ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਤੇ ਅਸੀਂ ਕਰਾਵਾਂਗੇ ਤੁਹਾਨੂੰ ਦਰਸ਼ਨ ਅੱਜ ਦਰਬਾਰ ਸਾਹਿਬ ਦੇ। ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਲੰਗਰ ਵੀ ਲਾਏ ਨੇ, ਤੇ ਸਭ ਦਾ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਸ਼ਾਮ ਨੂੰ ਵੀ ਕੀਰਤਨ ਦਰਬਾਰ ਲੱਗਣਗੇ ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਐਦਾਂ ਹੀ ਜੁੜੇ ਰਹੋ ਸਾਡੇ ਬਲੌਗ ਨਾਲ। ਤੇ ਜਿਹੜੇ ਜਿਹੜੇ ਸਾਡੇ ਚੈਨਲ ਦੇ ਨਵੇਂ ਨੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆ ਤੁਹਾਨੂੰ ਨਵੀਂ ਅਪਡੇਟ ਦੇ ਨਾਲ। ਤੇ ਆਜੋ ਫਿਰ ਚੱਲੀਏ ਆਪਾਂ ਦਰਬਾਰ ਸਾਹਿਬ ਨੂੰ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਫਿਲਹਾਲ ਆਪਾਂ ਲੰਗਰ ਹਾਲ 'ਚ ਖੜੇ ਸੀ ਤੇ ਕਰਦੇ ਆ ਤਿਆਰੀਆਂ ਚੱਲ ਰਹੀਆਂ ਸ਼ਾਮ ਦੀਆਂ। ਸਤਿ ਸ਼੍ਰੀ ਅਕਾਲ।
ਲਏ ਪ੍ਰਭ ਸੋਏ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ ਧੰਨ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਇਸ ਪ੍ਰਸਾਦ ਸਭ ਜਗਤ ਤਰਾਇਆ, ਇਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਧੰਨ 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 ਜਨ ਆਇਆ, ਧੰਨ ਧੰਨ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਜੋ ਜਾਣੈ ਤਿਸ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ ਧੰਨ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ, ਇਸ ਪ੍ਰਸਾਦ ਸਭ ਜਗਤ ਤਰਾਇਆ। ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ, ਧੰਨ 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 ਜਨ ਆਇਆ, ਧੰਨ ਧੰਨ।
ਹਾਂਜੀ, ਸਮੇਂ ਹੋ ਗਿਆ ਸੀ ਰਾਤ ਦੇ ਅੱਠ ਤੇ ਪ੍ਰੋਗਰਾਮ ਹਲੇ ਚੱਲਣਾ ਹੀ ਗਿਆਰਾਂ ਵਜੇ ਤੱਕ। ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਫਿਰ ਜਦੋਂ ਜਾਂਦੇ ਹਾਂ ਪਿੰਡ ਨੂੰ, ਰਾਸਤੇ ਬੜੇ ਡੇਂਜਰ ਨੇ, ਹਨੇਰੇ ਕਾਰਨ ਤਾਂ ਫਿਰ ਦਿੱਕਤ ਆਉਂਦੀ ਆ, ਕਿਉਂਕਿ ਅੱਜ ਕੱਲ੍ਹ ਲੁੱਟਾਂ ਖੋਹਾਂ ਬਹੁਤ ਵਧ ਗਈਆਂ ਨੇ, ਪਤਾ ਨਹੀਂ ਕਿਉਂ। ਆਪਾਂ ਤਾਂ ਐਵੇਂ ਹੀ ਕਹਿੰਦੇ ਵੀ ਸਾਰੇ ਠੀਕ ਠਾਕ ਰਹੋ ਭਰਾਵੋ, ਕਿਸੇ ਨਾਲ ਲੜ ਝਗੜ ਕੇ ਕੁਛ ਨਹੀਂ ਮਿਲਦਾ। ਤੇ ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ ਤੇ ਟ੍ਰੈਫਿਕ ਨੂੰ ਦੇਖਦੇ ਹੋਏ ਹੌਲੀ ਹੌਲੀ ਆਪਾਂ ਚੱਲੇ ਹਾਂ ਤੇ ਰਾਸਤੇ 'ਚ ਜਿਵੇਂ ਵੀ ਰਿਹਾ ਤੁਹਾਨੂੰ ਦੱਸਾਂਗੇ। ਤੇ ਐਦਾਂ ਹੀ ਸਾਨੂੰ ਪਿਆਰ ਦਿੰਦੇ ਰਹੋ ਸਾਡੇ ਬਲੌਗਾਂ ਨੂੰ ਤੇ ਮਿਲਾਂਗੇ ਤੁਹਾਨੂੰ ਨੈਕਸਟ ਬਲੌਗ, ਨੈਕਸਟ ਵੀਡੀਓ ਦੇ ਨਾਲ। ਆਪਣਾ ਤੇ ਆਪਣੇ ਪਰਿਵਾਰ ਦਾ ਰੱਖਣਾ ਧਿਆਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।